ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਵਿਚਾਰ ਕਰ ਚੁੱਕੇ ਹਾਂ ਕਿ ਅਸੀਂ ਤੁਹਾਨੂੰ ਵੱਖ-ਵੱਖ ਥਾਵਾਂ ਦੇ ਹਿਸਟੋਰੀਕਲ ਪਲੇਸ ਜਿਹੜੇ ਨੇ ਵੱਖਰੇ ਵੱਖਰੀਆਂ ਜਗ੍ਹਾ ਤੇ ਜਾ ਕੇ ਹਿਸਟੋਰੀਕਲ ਜਿਹੜੇ ਨੇ ਇਤਿਹਾਸਿਕ ਜਿਹੜੇ ਗੁਰਦੁਆਰਾ ਸਾਹਿਬ, ਮੰਦਿਰ, ਮਸੀਤਾਂ ਤੇ ਜਿਹੜੀਆਂ ਦਰਗਾਹਾਂ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਤੁਹਾਨੂੰ ਇੱਕ ਐਸੀ ਦਰਗਾਹ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਤੁਸੀਂ ਮੇਰੀ ਬੈਕ ਸਾਈਡ ਤੇ ਬਾਬਾ ਜੀ ਦੀ ਜਿਹੜੀ ਇਸ ਟਾਈਮ ਦਰਗਾਹ ਦੇਖਦੇ ਪਏ ਹੋ, ਤੁਹਾਨੂੰ ਦੱਸ ਦਈਏ ਕਿ ਇਹ ਦਰਗਾਹ ਜੋ ਹੈ ਪਿੰਡ ਸੋਹਲ ਦੇ ਵਿੱਚ ਹੈ। ਹੋ ਸਕਦਾ ਹੈ ਕਿ ਤੁਹਾਨੂੰ ਇਸ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਹੋਵੇ ਤੇ ਹੋ ਸਕਦਾ ਤੁਹਾਨੂੰ ਇਸ ਬਾਰੇ ਜਾਣਕਾਰੀ ਨਾ ਵੀ ਹੋਵੇ। ਜੇਕਰ ਤੁਸੀਂ ਸੋਹਲ ਪਿੰਡ ਦੇ ਵਿੱਚ ਰਹਿੰਦੇ ਹੋ ਜਾਂ ਸੋਲਾਂ ਦੇ ਨੇੜੇ ਤੇੜੇ ਰਹਿੰਦੇ ਹੋ ਤੇ ਤੁਹਾਨੂੰ ਜਾਣਕਾਰੀ ਹੋ ਵੀ ਸਕਦੀ ਹੈ ਤੇ ਹੋ ਸਕਦਾ ਨਾ ਵੀ ਹੋ ਸਕਦੀ ਹੋਵੇ, ਪਰ ਤੁਹਾਨੂੰ ਜਿਹੜਾ ਇਹਦਾ ਇਤਿਹਾਸ ਆ, ਇਹਦੀ ਜੋ ਵੀ ਗੱਲਬਾਤ ਆ, ਉਹ ਸ਼ਾਇਦ ਹੀ ਨਾ ਪਤਾ ਹੋਵੇ। ਤੁਹਾਨੂੰ ਦੱਸ ਦਈਏ ਕਿ ਮੈਂ ਪਿਛਲੇ ਦਿਨੀ ਜਿਹੜਾ ਆ ਪਿੰਡ ਮਸਾਣੀਆਂ ਬਟਾਲਾ ਵਿਖੇ ਗਿਆ, ਉੱਥੇ ਇੱਕ ਪੰਜ ਸੌ ਸਾਲ ਪੁਰਾਣੀ ਦਰਗਾਹ ਦਾ ਜਿਹੜਾ ਆ ਉਹ ਅਸੀਂ ਆਪਣੇ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਤੇ ਦਰਸ਼ਨ ਕਰਵਾਏ, ਜੋ ਕਿ ਬਾਬਾ ਬਦਰ ਸ਼ਾਹ ਜੀ ਦੀ ਦਰਗਾਹ ਸੀ। ਬਾਬਾ ਬਦਰ ਸ਼ਾਹ ਜੀ ਦੀ ਉਸ ਦਰਗਾਹ ਦੇ ਜਦੋਂ ਅਸੀਂ ਦਰਸ਼ਨ ਕਰਵਾਏ ਤੇ ਉੱਥੇ ਬਾਬਾ ਜੂਨਸ ਜੀ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਗੱਲਬਾਤ ਚੱਲਦਿਆਂ ਜਿਹੜੀ ਏ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਬਾਬਾ ਬਦਰ ਸ਼ਾਹ ਜੀ ਦੀ ਜਿਹੜੀ ਏ ਸਾਦੀ ਜਿਹੜੀ ਏ ਹੁੰਦੀ ਏ ਪਿੰਡ ਸੋਹਲ ਦੇ ਵਿੱਚ, ਜੋ ਕਿ ਬਿਲਕੁਲ ਗੁਰਦਾਸਪੁਰ ਤੇ ਧਾਰੀਵਾਲ ਦੇ ਸੈਂਟਰ 'ਚ ਪਿੰਡ ਸੋਹਲ ਆਉਂਦਾ। ਇਸ ਜਗ੍ਹਾ ਤੇ ਜਿਹੜੀ ਏ ਬਾਬਾ ਜੀ ਦੀ ਸਾਦੀ ਹੁੰਦੀ ਏ। ਇਸ ਟਾਈਮ ਜਿਹੜੀ ਦਰਗਾਹ ਦੇ ਉੱਤੇ ਮੈਂ ਬੈਠਾ ਹੋਇਆ ਵਾਂ, ਤੁਸੀਂ ਮੇਰੀ ਬੈਕ ਸਾਈਡ ਤੇ ਜਿਹੜੀ ਦਰਗਾਹ ਦੇਖਦੇ ਪਏ ਹੋ, ਇਹ ਜਿਹੜੀ ਦਰਗਾਹ ਆ ਬਿਲਕੁਲ ਕੱਚੀ ਕੰਧ ਦੇ ਵਿੱਚ ਇਸ ਟਾਈਮ ਤੁਸੀਂ ਜਿਹੜਾ ਬਾਬਾ ਜੀ ਦਾ ਚਿਰਾਗ ਆ ਉਹ ਜਗਦਾ ਪਿਆ ਆ। ਕੱਚੀ ਕੰਧ ਆ ਇਹ, ਜਿੰਨੀ ਵੀ ਤੁਸੀਂ ਦੇਖਦੇ ਪਏ ਹੋ ਸਾਰੀ ਦੀ ਸਾਰੀ ਜਿਹੜੀ ਹੈ ਕੱਚੀ ਕੰਧ ਆ ਤੇ ਕੱਚੀ ਕੰਧ ਦੇ ਵਿੱਚ ਜਿਹੜਾ ਆ ਚਿਰਾਗ ਜਗਦਾ ਪਿਆ ਆ। ਬਾਬਾ ਜੀ ਦੀ ਇਹ ਕੱਚੀ ਕੰਧ ਵਾਲੀ ਦਰਗਾਹ ਜਿਹੜੀ ਏ, ਇੱਥੇ ਕਹਿੰਦੇ ਨੇ ਕਿ ਬਾਬਾ ਬਦਰ ਸ਼ਾਹ ਜੀ ਦੀ ਜਦੋਂ ਸ਼ਾਦੀ ਹੋਈ ਸੀ ਤੇ ਇਸ ਜਗ੍ਹਾ ਦੇ ਉੱਤੇ ਜਿਹੜੀ ਏ ਮਿਲਣੀ ਹੁੰਦੀ ਏ। ਇੱਕ ਜਗ੍ਹਾ ਇੱਥੇ ਇਸ ਪਿੰਡ ਸੋਹਲ ਦੇ ਵਿੱਚ ਹੋਰ ਆ ਜਿੱਥੇ ਕਿ ਬਾਬਾ ਜੀ ਦੀ ਬਰਾਤ ਢੁਕਦੀ ਏ। ਉਹ ਜਗ੍ਹਾ ਵੀ ਜਿਹੜੀ ਹੈ ਪੁਰਾਣੇ ਜ਼ਮਾਨੇ ਦੀ ਇੱਕ ਮਸਜਿਦ ਦੇ ਨਾਲ ਨਾਲ ਜਾਣੀ ਜਾਂਦੀ ਹੈ ਪਿੰਡ ਸੋਹਲ ਦੇ ਵਿੱਚ। ਉਸ ਜਗ੍ਹਾ ਤੇ ਵੀ ਤੁਹਾਨੂੰ ਇਹ ਦਰਸ਼ਨ ਨਾਲ ਦੀ ਨਾਲ ਕਰਵਾਈ ਜਾਂਦੇ ਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅਸੀਂ ਇੱਥੇ ਉਡੀਕ ਕਰਦੇ ਪਏ ਹਾਂ ਜਿਹੜੇ ਇੱਥੋਂ ਦੇ ਸੇਵਾਦਾਰ ਨੇ, ਜਿਨ੍ਹਾਂ ਨੂੰ ਇਸ ਚੀਜ਼ ਦੇ ਬਾਰੇ ਪੂਰਾ ਗਿਆਨ ਹੈ ਜਾਂ ਜੋ ਇਹਦਾ ਇਤਿਹਾਸ ਜਾਣਦੇ ਨੇ, ਉਹ ਵੀ ਇੱਥੇ ਪਹੁੰਚਣ ਵਾਲੇ ਨੇ। ਬਾਬਾ ਭਿੰਦਾ ਜੀ, ਬਾਬਾ ਭਿੰਦਾ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਕੀ ਨਿਕਲ ਕੇ ਸਾਹਮਣੇ ਆਉਂਦੀ, ਉਹ ਸਾਰੀ ਦੀ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਜਲਦ ਜਿਹੜੀ ਹੈ ਦੇ ਦਿੰਨੇ ਆ। ਤੇ ਬਾਬਾ ਭਿੰਦਾ ਜੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਆ। ਨਾਲ ਦੀ ਨਾਲ ਜਿਹੜੀ ਮਸੀਤ ਵਾਲੀ ਦਰਗਾਹ ਆ, ਉਧਰ ਵੀ ਚੱਲਦੇ ਆ, ਉੱਥੇ ਵੀ ਜਾ ਕੇ ਜਿਹੜਾ ਆ ਅਸੀਂ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾ ਦਿੰਨੇ ਆ। ਤੇ ਇਸ ਟਾਈਮ ਤੁਸੀਂ ਮੇਰੇ ਨਾਲ ਜਿਹੜਾ ਆ ਜੁੜੇ ਹੋਏ ਹੋ। ਕੱਚੀ ਦਰਗਾਹ ਜਿਹੜੀ ਹੈ, ਕੱਚੀ ਕੰਧ ਵਾਲੀ ਦਰਗਾਹ, ਇਹ ਜੇ ਦਰਗਾਹ ਆਪਾਂ ਲਾ ਲਈਏ ਵੀ ਪੰਜ ਸੌ ਸਾਲ ਪੁਰਾਣੀ ਜੇ ਆਪਾਂ ਕਹਿ ਲਈਏ, ਜੋ ਕਿ ਬਾਬਾ ਜੂਨਸ ਜੀ ਮਸਾਣੀਆਂ ਤੋਂ ਸਾਨੂੰ ਉਹਨਾਂ ਨੇ ਦੱਸਿਆ ਕਿ ਪੰਜ ਸੱਤ ਸੌ ਸਾਲ ਪੁਰਾਣੀ ਜਿਹੜੀ ਉੱਥੇ ਵਾਲੀ ਦਰਗਾਹ ਆ। ਤੇ ਜੇ ਬਾਬਾ ਜੀ ਦਾ ਵਿਆਹ ਇੱਥੇ ਹੁੰਦਾ ਆ ਤੇ ਇਹ ਕੰਧ ਵੀ ਜਿਹੜੀ ਹੈ ਪੰਜ ਸੌ ਸਾਲ ਤੋਂ ਘੱਟ ਨਹੀਂ ਕਹੀ ਜਾ ਸਕਦੀ। ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਅਸੀਂ ਤਾਂ ਦਿਖਾ ਰਹੇ ਹਾਂ ਵੀ ਉਸ ਸਮੇਂ ਦੀਆਂ, ਉਸ ਜ਼ਮਾਨੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਅੱਜ ਵੀ ਇੱਥੇ ਮੌਜੂਦ ਨੇ। ਤੇ ਬਾਬਾ ਜੀ ਦੀ ਦਰਗਾਹ ਦੇ ਉੱਤੇ ਅਸੀਂ ਬੈਠੇ ਹੋਏ ਹਾਂ। ਬਹੁਤ ਜ਼ਿਆਦਾ ਸ਼ਾਂਤੀ, ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇਸ ਟਾਈਮ ਅਸੀਂ ਜਿਹੜਾ ਆ ਦਿਨ ਦੇ ਕੋਈ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਦੇ ਪਏ ਹਾਂ। ਸ਼ਾਮ ਦੇ ਟਾਈਮ ਕਹਿੰਦੇ ਨੇ ਕਿ ਬਾਬਾ ਜੀ ਦੀ ਦਰਗਾਹ ਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਹੈ ਸੰਗਤ ਨਤਮਸਤਕ ਹੁੰਦੀ ਹੈ। ਉਹ ਤਾਂ ਅਸੀਂ ਜਿਹੜਾ ਆ ਹੋ ਸਕਦਾ ਸ਼ੂਟ ਨਾ ਕਰ ਪਾਈਏ ਕਿਉਂਕਿ ਸ਼ਾਮ ਪੈਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਆ। ਬਾਕੀ ਚਲੋ ਬਾਬਾ ਜੀ ਜਦੋਂ ਇੱਥੇ ਪਹੁੰਚਦੇ ਆ, ਬਾਬਾ ਭਿੰਦਾ ਸਾਹਿਬ ਜੀ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਦਰਗਾਹ ਬਾਰੇ ਜਿਹੜੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਆ। ਜੇਕਰ ਤੁਹਾਨੂੰ ਇਹਦੇ ਬਾਰੇ ਹੋਰ ਵੀ ਕੋਈ ਜ਼ਿਆਦਾ ਜਾਣਕਾਰੀ ਜਾਂ ਤੁਹਾਡੇ ਕਿਸੇ ਏਰੀਏ ਦੇ ਵਿੱਚ ਇਸ ਤਰ੍ਹਾਂ ਦੀ ਦਰਗਾਹ, ਪੁਰਾਣੀ ਮਸੀਤ, ਪੁਰਾਣਾ ਗੁਰਦੁਆਰਾ ਜਾਂ ਕੁਝ ਵੀ ਇਤਿਹਾਸ ਤੁਹਾਡੇ ਪਿੰਡ ਸ਼ਹਿਰ ਨਾਲ ਜੁੜਿਆ ਹੋਇਆ ਆ, ਤੇ ਸਾਨੂੰ ਦਿੱਤੇ ਗਏ ਨੰਬਰ ਦੇ ਉੱਤੇ ਫੋਨ ਜ਼ਰੂਰ ਕਰੋ ਤਾਂ ਕਿ ਅਸੀਂ ਤੁਹਾਡੇ ਉਸ ਜਗ੍ਹਾ ਤੇ ਆ ਕੇ ਵੀ ਜਿਹੜਾ ਆ ਵੀਡੀਓ ਬਣਾ ਕੇ ਉਹਦੀ ਜਾਣਕਾਰੀ ਜਿਹੜੀ ਏ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਲੋਕਾਂ ਤੱਕ ਪਹੁੰਚਾ ਸਕੀਏ। ਤੇ ਠੀਕ ਹੈ ਦੋਸਤੋ, ਚਲਦੇ ਹਾਂ, ਵੱਧਦੇ ਹਾਂ ਅੱਗੇ ਤੇ ਕਰਦੇ ਹਾਂ ਬਾਬਾ ਜੀ ਦੇ ਨਾਲ ਗੱਲਬਾਤ।
ਅੱਛਾ ਜੀ, ਇਹ ਜੀ ਵੇਖੋ, ਜਦੋਂ ਦੱਸਦੇ ਆ ਪੁਰਾਣੇ ਬਜ਼ੁਰਗ ਸਾਡੇ, ਸੌ ਸਦੀਆਂ ਪੁਰਾਣੀਆਂ ਗੱਲਾਂ ਇਹ ਅੱਜ ਦੀਆਂ ਗੱਲਾਂ ਤਾਂ ਹੈ ਨਹੀਂ ਆ, ਬਹੁਤ ਜ਼ਿਆਦਾ ਪੁਰਾਣੀਆਂ ਗੱਲਾਂ। ਇਹ ਕੱਚਾ ਦਰਬਾਰ ਹੀ ਆ, ਟਾਇਲ ਟੂਲ ਹੁਣ ਲਾਈ ਆ, ਇੰਨੀ ਇੰਨੀ ਕੱਚੀ ਕੰਧ ਸੀ, ਮੈਂ ਆਪਣੇ ਹੱਥੀਂ ਲਾਈ ਆ, ਸਾਰਾ ਤਿਆਰੀ ਕੀਤੀ ਆ। ਵੇਖੋ ਆ ਕੱਚੀ ਆ, ਆ ਮੌਜੂਦ ਆ ਕੱਚੀ, ਹਲੇ ਰੰਗ ਕੀਤਾ। ਇਹ ਦੱਸਦੇ ਆ ਜੀ, ਇਹ ਜਿਹੜੀ ਕੰਧ ਵਾ, ਜਦੋਂ ਬਾਬਾ ਬਦਰਦੀਨ Sohal ਸ਼ਰੀਫ ਵਿੱਚ ਵਿਆਹੁਣ ਆਏ ਨੇ, ਨਿਕਾਹ ਕਰਨ ਵਾਸਤੇ ਆਏ ਨੇ, ਤੇ ਇਹ ਕੰਧ ਜਿਹੜੀ ਆ ਪਿੱਛੇ ਸਾਡੇ ਮਸਜਿਦ ਵਾ ਇਹਨਾਂ ਬਜ਼ੁਰਗਾਂ ਦੀ, ਜਿੱਥੇ ਨਿਕਾਹ ਹੋਇਆ ਇਹਨਾਂ ਦਾ, ਉੱਥੇ ਜਦੋਂ ਪਤਾ ਲੱਗਿਆ ਮਸਜਿਦ ਦੇ ਵਿੱਚ ਵੀ ਬਾਬਾ ਜੀ ਬਰਾਤ ਆ ਗਈ ਆ, ਬਰਾਤ ਆਈ ਆ ਤੇ ਉਹਦੇ ਸ਼ੇਰ ਤੇ ਸਵਾਰ ਆਏ ਨੇ ਤੇ ਤੁਸੀਂ ਉਹਨਾਂ ਦੇ ਨਾਲ ਕਿਸ ਤਰ੍ਹਾਂ ਮਿਲਣੀ ਕਰੋਗੇ? ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਜੇ ਸ਼ੇਰ ਤੇ ਸਵਾਰ ਆਏ ਨੇ ਤੇ ਅਸੀਂ ਵੀ ਮਿਲਣੀ ਕਰ ਲਾਂਗੇ। ਤੇ ਫਿਰ ਐਸ ਕੰਧ ਦੇ ਦਸ ਦੇ ਬੈਠੇ ਹੋਏ ਨੇ ਇਹ ਮਸਜਿਦ ਦੇ ਵਿੱਚੋਂ, ਜਦੋਂ ਫਿਰ ਉਹਨਾਂ ਆਖਿਆ ਇਹ ਕੰਧ ਨੂੰ ਹੱਥ ਫੇਰਿਆ ਵੀ ਭਲੀਏ ਲੋਕੇ ਚੱਲ, ਫਿਰ ਕੰਧ ਚੱਲ ਕੇ ਸੌ ਸਦੀਆਂ ਪੁਰਾਣੀ ਇਸ ਸਥਾਨ ਤੇ ਖੜੀ ਆ। ਸੌ ਸਦੀਆਂ ਪੁਰਾਣੀ ਇਹ ਕੱਚੀ ਕੰਧ ਆ ਸਾਰੀ। ਇੱਥੇ ਆਣ ਕੇ ਫਿਰ ਬਾਬੇ ਬਦਰਦੀਨ ਦੀ ਮਿਲਣੀ ਹੋਈ ਆ।
ਉਦੋਂ ਤੋਂ ਨਾਂ ਇਹਨਾਂ ਦਾ ਪੈ ਗਿਆ ਜੀ ਪੰਜ ਪੀਰ। ਉਹਨਾਂ ਨੂੰ ਬਾਬਾ ਮਸੀਤ ਵਾਲਾ ਕਹਿੰਦੇ ਆ। ਇਹ ਗੱਲ ਇੱਕ ਹੀ ਆ। ਬਾਬਾ ਬਦਰਦੀਨ ਬੜੀਆਂ ਹੱਤੀਆਂ ਸ਼ਕਤੀਆਂ ਵਾਲੇ ਨੇ, ਇਹ ਵੀ ਬਹੁਤ ਸ਼ਕਤੀ ਵਾਲੇ ਬਜ਼ੁਰਗ ਨੇ। ਇੱਥੇ ਫਿਰ ਪੰਜ ਪੀਰ ਕਰਕੇ ਇਹਨਾਂ ਦਾ ਨਾਂ ਪੈ ਗਿਆ। ਲੰਮੀਆਂ ਕਹਾਣੀਆਂ, ਲੰਮੀਆਂ ਸਟੋਰੀਆਂ ਇਹ ਵੀ ਪੰਜ ਪੀਰ ਕਿਸ ਤਰ੍ਹਾਂ ਬਣੇ ਤੇ ਪੰਜ ਹਸਤੀਆਂ ਇਕੱਠੀਆਂ ਹੋਈਆਂ ਤੇ ਪੰਜ ਪੀਰ ਇਹਨਾਂ ਦਾ ਨਾਂ ਪੈ ਗਿਆ। ਪੰਜ ਪੀਰੋਂ ਉਹ ਸਦੀਆਂ ਪੁਰਾਣੀ ਪੰਜ ਪੀਰ ਚੱਲਦੇ ਆ ਰਹੇ ਆ। ਮੁੜ ਕੇ ਜੀ ਉਦੋਂ ਬਾਅਦ ਚ ਮਸੀਤ ਦੇ ਵਿੱਚ ਬਰਾਤ ਰਹੀ ਗਈ, ਉੱਥੇ ਰਾਤ ਬਰਾਤਾਂ ਰਹਿੰਦੀਆਂ ਉਸ ਟਾਈਮ ਤੇ ਵਕਤ ਤੇ ਰਾਤ ਬਰਾਤਾਂ ਰਹਿੰਦੀਆਂ ਨੇ। ਉੱਥੇ ਫਿਰ ਇਹਨਾਂ ਦੀਆਂ ਜਮੈਸਾਂ ਹੋਈਆਂ। ਇਹਨਾਂ ਨੇ ਆਖਿਆ, ਬਾਬਾ ਬਦਰਦੀਨ ਕਹਿਣ ਲੱਗੇ ਵੀ ਸਾਡਾ ਸ਼ੇਰ ਜਿਹੜਾ ਇਹ ਜਿੰਦਾ ਮਾਸ ਖਾਂਦਾ। ਕਹਿੰਦੇ ਵੀ ਕੋਈ ਗੱਲ ਨਹੀਂ, ਜਿੰਦਾ ਮਾਸ ਇਹਨਾਂ ਨੂੰ ਦੇ ਦਿਆਂਗੇ। ਇਹਨਾਂ ਸਾਡੇ ਬਜ਼ੁਰਗਾਂ ਨੇ ਇੱਕ ਬੱਕਰੀ ਰੱਖੀ ਸੀ, ਉਹਨਾਂ ਦਾ ਨਾਮ ਮੈਨਾ ਸੀਗਾ। ਉਹ ਕਹਿੰਦੇ ਵੀ ਬੇਟੇ ਆ ਜਾ, ਛੋਟਾ ਜਿਹਾ ਕਮਰਾ ਉਸ 'ਚ ਬੰਦ ਕਰ ਦਿੱਤੀ ਉਹਨਾਂ। ਜਦੋਂ ਬੰਦ ਕਰਤੀ ਤੇ ਦਿਨ ਚੜ੍ਹਿਆ, ਟਾਈਮ ਹੋਇਆ ਸੁਬਾਹ ਦਾ, ਕਹਿੰਦੇ ਵੀ ਲਿਆਓ ਸਾਡਾ ਸ਼ੇਰ ਵਾਪਸ ਕਰੋ ਬਈ। ਕਹਿੰਦੇ ਜੀ ਤੁਹਾਡੇ ਸ਼ੇਰ ਕੋ ਮਰਨਾ, ਉਹ ਦਰਵਾਜ਼ਾ ਖੋਲ੍ਹੋ ਤੇ ਆਪਣਾ ਸ਼ੇਰ ਲੈ ਲਓ। ਉਹ ਬਜ਼ੁਰਗ ਦੱਸਦੇ ਆ ਵੀ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਬੱਕਰੀ ਅੰਦਰ ਗਾਲੀ ਪਈ, ਸ਼ੇਰ ਆਇਆ ਹੀ ਨਹੀਂ। ਤੇ ਜਮੈਸਾ ਹੋ ਰਹੀਆਂ ਹਨ, ਕਹਿੰਦੇ ਵੀ ਤੁਸੀਂ ਇਹ ਕੋਈ ਜਾਦੂ ਕਰਤਾ, ਤੁਸੀਂ ਇਲਮ ਨਾ ਕਰਤਾ, ਸਾਡਾ ਸ਼ੇਰ ਗਾਇਬ ਕਰਤਾ। ਉਹ ਬਜ਼ੁਰਗ ਕਹਿੰਦੇ ਸਾਡੇ ਕਹਿਣ ਲੱਗੇ ਵੀ ਦਰਵਾਜ਼ਾ ਬੰਦ ਕਰ ਲੱਗੇ। ਉਹਦੇ ਬੱਕਰੀ ਨੂੰ ਆਵਾਜ਼ ਦਿੱਤੀ, ਮੈਂ ਨਾ ਪੁੱਤਰ ਇਹਨਾਂ ਦੀ ਮੈਂ ਅਮਾਨਤ ਵਾਪਸ ਤੇ ਆਏ ਕੁੜਮਾਂ ਨਾਲ ਮਜ਼ਾਕ ਨਹੀਂ ਕਰੀਦੇ। ਉਹ ਦਰਵਾਜ਼ਾ ਬੱਕਰੀ ਨੇ ਸ਼ੇਰ ਗਲੱਸਿਆ ਤੇ ਬਾਹਰ ਕੱਢਿਆ। ਜਦੋਂ ਬਾਹਰ ਕੱਢਤਾ ਜੀ ਤੇ ਉਹ ਜਿਹੜਾ ਸ਼ੇਰ ਸੀਗਾ, ਸਾਡੇ ਬਜ਼ੁਰਗਾਂ ਨੂੰ ਸਲਾਮ ਪੇਸ਼ ਕੀਤੀ ਇਹਨਾਂ ਬਜ਼ੁਰਗਾਂ ਨੂੰ ਆਣ ਕੇ। ਤੇ ਬਾਬਾ ਬਦਰਦੀਨ ਵੀ ਬੜੀਆਂ ਹੱਤੀਆਂ ਮਲ ਗਈਆਂ ਸ਼ਕਤੀਆਂ ਵਾਲੇ ਸੀਗੇ। ਉਹਨਾਂ ਨੇ ਜਿਹੜੀ ਇਹ ਸਾਡੇ ਬਜ਼ੁਰਗਾਂ ਦੀ ਬੀਬੀ ਉਹ ਲੱਤਾਂ ਤੋਂ ਹੀ ਨਹੀਂ ਤੇ ਬੰਦਗੀ ਵਾਲੀ ਬੜੀ। ਬਾਬਾ ਬਦਰਦੀਨ ਇਹਦੀ ਬੰਦਗੀ ਵਾਲਾ ਤੇ ਬੰਦਗੀ ਵਾਲੀ ਬੀਬੀ ਨਾਲ ਨਿਕਾਹ ਹੋਣਾ ਸੀ। ਬੰਦਗੀ ਵਾਲੀ ਬੜੀ ਪਰ ਲੱਤਾਂ ਤੋਂ ਨਹੀਂ ਚੱਲਦੀ। ਸੁਬਾਹ ਦਾ ਟਾਈਮ ਹੋਇਆ, ਜਦੋਂ ਨਿਕਾਹ ਸਾਰਾ ਖਤਮ ਹੋ ਗਿਆ ਜੀ, ਜਾਣ ਦਾ ਟਾਈਮ ਹੋ ਗਿਆ ਤੇ ਬਾਬਾ ਬਦਰਦੀਨ ਕਹਿਣ ਲੱਗੇ ਵੀ ਬਦਰਦੀਨ ਵੀ ਸਾ ਡੋਲਾ ਤੋਰੋ। ਇਹ ਬਜ਼ੁਰਗ ਸੋਲਾਂ ਵਾਲੇ ਕਹਿਣ ਲੱਗੇ ਸਾਡੇ, ਕਹਿੰਦੇ ਵੀ ਸਾਡੇ 'ਚ ਰਿਵਾਜ ਨਹੀਂ ਡੋਲਾ ਤੋਰਨ ਦਾ। ਕਹਿੰਦੇ ਜੀ ਸਾਡੇ 'ਚ ਰਿਵਾਜ ਨਹੀਂ ਡੋਲਾ ਤੋਰਨ ਦਾ, ਜੇ ਤੁਹਾਡੇ 'ਚ ਰਿਵਾਜ ਆ ਤੇ ਤੋਰ ਕੇ ਲੈ ਜਾਓ। ਤੋਰਨਾ ਕੀ, ਇੱਕ ਬਹਾਨਾ ਮਾਰਿਆ, ਲੱਤ ਤੁਰਦਾ ਤਾਂ ਹੈ ਨਹੀਂ। ਕਹਿੰਦੇ ਜੀ ਕੋਈ ਨਹੀਂ। ਫਿਰ ਉੱਥੇ ਦੱਸਦੇ ਵੀ ਬਾਬਾ ਬਦਰਦੀਨ ਵੀ ਬੜੀ ਬੰਦਗੀ ਵਾਲਾ ਸੀਗਾ, ਬੜੀ ਸ਼ਕਤੀ ਵਾਲਾ ਸੀ। ਖੁਦਾ ਗਾੜੀ ਦੁਆ ਦਵਾ ਕਰਕੇ ਦਵਾ ਮੰਗੀ ਤੇ ਸੋਲਾਂ ਤੋਂ ਬੀਬੀ ਤੋਰ ਕੇ ਖੜੀ। ਉਹਨਾਂ ਵੀ ਬੀਬੀ ਇੱਥੋਂ ਤੋਰ ਕੇ ਖੜੀ, ਏਡੀ ਬੰਦਗੀ ਵਾਲੇ ਸੀਗੇ। ਇਸ ਤਰ੍ਹਾਂ ਕਰਕੇ ਸੋਚ ਸਰੀਰ ਦੇ ਵਿੱਚ ਇੰਨੀ ਕੁ ਜਾਣਕਾਰੀ ਆ। ਫਿਰ ਬੜੀਆਂ ਬੜੀਆਂ ਜਮੈਸਾਂ ਹੋਈਆਂ। ਜਦੋਂ ਇੱਥੇ ਆਏ ਬਜ਼ੁਰਗ, ਪਤਾ ਲੱਗਿਆ ਇੰਨੀ ਬਰਾਤ ਆ ਤੇ ਇਹਨਾਂ ਨੂੰ ਰੋਟੀ ਕਿੱਦਾਂ ਖਵਾਉਣੀ ਆ ਜੀ ਇੰਨੀ ਬਰਾਤ ਨੂੰ। ਸਾਡੇ ਸ਼ਹੀਦਾਂ ਦੀ ਗਲੀ ਆ ਪਿੱਛੇ, ਪੁਰਾਣਾ ਉਹ ਘਰ ਆ ਇਹਨਾਂ ਦਾ, ਹਾਲੇ ਵੀ ਉੱਥੇ ਮੌਜੂਦ ਆ ਮਾੜਾ ਮੋਟੀਆਂ ਨਿਸ਼ਾਨੀਆਂ।
ਉੱਥੇ ਦੱਸਦੇ ਆ ਵੀ ਕਹਿੰਦੇ ਜਦੋਂ ਰੌਲਾ ਪੈ ਗਿਆ ਵੀ ਪਤਾ ਨਹੀਂ ਲੱਗਦਾ, ਦੁਨੀਆ ਗਿਣੀ ਨਹੀਂ ਜਾਂਦੀ, ਤੇ ਕਹਿੰਦੇ ਬੇਟਾ ਅੱਬਾ ਜੀ ਇੰਨੀ ਦੁਨੀਆ ਸਾਹਮਣੇ ਕਿਸ ਤਰ੍ਹਾਂ? ਕਹਿੰਦੇ ਬੇਟੇ ਦੋ ਕੁ ਦਾਣੇ ਇੱਕ ਚੌਲਾਂ ਦੇ ਲੈ ਕੇ ਆਓ, ਤੇ ਚੌਲਾਂ ਦੇ ਦਾਣੇ ਕੱਚੇ ਦਿੱਤੇ ਤੇ ਇੱਕ ਚ- ਦੇਗ ਭੱਤ ਦੀ ਰੱਖੀ ਹੋਈ ਜੀ। ਉਹ ਖੁਦਾ ਨੂੰ ਯਾਦ ਕਰਕੇ ਕਹਿੰਦੇ ਉਹਦੇ ਵਿੱਚ ਪਾ ਦਿਓ। ਜਦੋਂ ਸੈਦਾਂ ਵਾਲੀ ਗਲੀ ਦੇ ਵਿੱਚੋਂ ਇੱਕ ਉਹ ਦੇਗ ਜਿਹੜੀ ਨਿਚੋੜੀ ਏ ਤੇ ਸੈਦਾਂ ਵਾਲਾ ਛੱਪੜ ਜਿਹੜਾ ਸਾਰਾ ਪਿਸ ਦਾ ਭਰ ਗਿਆ, ਸਾਰੀ ਬਰਾਤ ਚੌਲ ਖਾ ਗਈ, ਉਹ ਦੇਗ ਨਹੀਂ ਮੁੱਕੀ ਜੀ। ਇੰਨੀਆਂ ਇੰਨੀਆਂ ਬੰਦਗੀਆਂ ਤੇ ਸ਼ਕਤੀਆਂ ਵਾਲੇ ਸੀ, ਇੰਨੀ ਕੁ ਜਾਣਕਾਰੀ ਦਾ ਪਤਾ ਤੇ ਬਾਕੀ।
ਦੋਸਤੋ, ਇੱਕ ਬਹੁਤ ਹੀ ਪੁਰਾਣੀ ਜਿਹੜੀ ਉਸ ਸਮੇਂ ਦੀ ਜਿਹੜੀ ਮਸੀਤ ਕਹਿ ਲਿਆ ਜਾਏ ਜਾਂ ਉਸ ਸਮੇਂ ਦੀ ਜਿਹੜੀ ਕੰਧ ਘਰ ਆ ਜਿਹੜਾ ਬਾਬਾ ਜੀ ਦਾ, ਬਾਬਾ ਜੀ ਦੇ ਸਹੁਰਾ ਪਰਿਵਾਰ ਦਾ ਜਿਹੜਾ ਘਰ ਆ, ਉਹਦੇ ਵੀ ਇਸ ਟਾਈਮ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਹੁਤ ਵੱਡਾ ਜਿਹੜਾ ਇੱਥੇ ਇਸ ਟਾਈਮ ਬੋਹੜ ਆ, ਬੋਹੜ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਪੂਰੀ ਦਰਗਾਹ ਦੇ ਵਿੱਚ ਫੈਲ ਚੁੱਕੀਆਂ ਨੇ। ਤੇ ਇਹ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਜਿਹੜੀ ਪੁਰਾਣੀ ਹੈ, ਜਿਹਦੇ 'ਚ ਜਿਹੜੀ ਤੁਹਾਨੂੰ ਦੱਸ ਦਈਏ ਕਿ ਨਾਨਕਸ਼ਾਹੀ ਇੱਟ ਜਿਹੜੀ ਹੈ, ਪੁਰਾਤਨ ਇੱਟ ਇੱਥੇ ਵੀ ਜਿਹੜੀ ਲੱਗੀ ਹੋਈ ਹੈ। ਤੇ ਇਹ ਦਰਗਾਹ ਵੀ ਜਿਹੜੀ ਤੁਸੀਂ ਦੇਖਦੇ ਪਏ ਹੋ ਉਸ ਸਮੇਂ ਦੀ ਜਿਹੜੀ ਦਰਗਾਹ ਆ, ਉਹਦੇ ਵੀ ਤੁਹਾਨੂੰ ਜਿਹੜੇ ਆ ਅਸੀਂ ਦਰਸ਼ਨ ਕਰਵਾ ਰਹੇ ਹਾਂ। ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਅੰਦਰ ਦੀਆਂ ਤਸਵੀਰਾਂ। ਤੇ ਇਸ ਟਾਈਮ ਤਾਂ ਇਸ ਦੀ ਜਿਹੜੀ ਹਾਲਤ ਆ ਕਾਫੀ ਜ਼ਿਆਦਾ ਖਦਸ਼ਾ ਹੋ ਚੁੱਕੀ ਹੈ। ਇਹ ਜਿਹੜੀ ਹੈ ਇਹ ਬਿਲਕੁਲ ਪੁਰਾਣੀ ਪੁਰਾਣੀ ਦਰਗਾਹ ਆ ਤੇ ਉਸ ਸਮੇਂ ਦੀ ਜਿਹੜੀ ਇਹ ਨਿਸ਼ਾਨੀ ਜਿਹੜੀ ਹੈ ਇੱਥੇ ਇਹ ਵੀ ਜਿਹੜੀ ਮੌਜੂਦ ਆ ਕਿ ਨਾਨਕਸ਼ਾਹੀ ਇੱਟਾਂ ਦੀ ਜਿਹੜੀ ਜਿਹੜੀ ਸਾਰੀ ਦੀ ਸਾਰੀ ਦਰਗਾਹ ਆ ਉਹ ਬਣੀ ਹੋਈ ਹੈ। ਨਾਨਕਸ਼ਾਹੀ ਇੱਟਾਂ ਦੇ ਨਾਲ ਜਿਹੜੀ ਹੈ ਇਹ ਦਰਗਾਹ ਇੱਥੇ ਤੁਸੀਂ ਦੇਖਦੇ ਪਏ ਹੋ ਬਣੀ ਹੋਈ ਹੈ, ਬੜੀ ਹੀ ਪੁਰਾਤਨ ਜਿਹੜੀ ਇਹ ਵੀ ਇੱਥੇ ਤੁਸੀਂ ਦੇਖਦੇ ਪਏ ਹੋ ਵੀ Pind Sohal ਦੇ ਵਿੱਚ ਜਿਹੜੀ ਹੈ ਇਹ ਇੱਕ ਪੁਰਾਤਨ ਇਮਾਰਤ ਜਿਹੜੀ ਹੈ ਉਹ ਮੌਜੂਦ ਆ। ਤੇ ਤੁਸੀਂ ਇਸ ਟਾਈਮ ਮੇਰੇ ਨਾਲ ਤਸਵੀਰਾਂ ਜਿਹੜੀਆਂ ਦੇਖਦੇ ਪਏ ਹੋ ਬਾਬਾ ਜੀ ਦੇ ਬਦਰ Baba Badar Shah ਜੀ ਦੇ ਜਿਹੜੇ ਸਹੁਰਾ ਪਰਿਵਾਰ ਦੇ Pind Sohal ਦੇ ਵਿੱਚ ਜਿਹੜੀ ਦਰਗਾਹ ਆ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਸਾਂਝੀਆਂ ਕਰਦੇ ਪਏ ਆ, ਤਾਂ ਕਿ ਤੁਹਾਨੂੰ ਜਿਹੜਾ ਆ ਉਹਦਾ ਇਤਿਹਾਸ ਕੀ ਹੈ, ਇਤਿਹਾਸਕ ਗੱਲ ਕੀ, ਉਹ ਸਾਰੀ ਦੀ ਸਾਰੀ ਜਿਹੜੀ ਹੈ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਬਾਕੀ ਆਪਣਾ ਕਮੈਂਟ ਕਰਕੇ ਦੱਸਿਓ ਕਿ ਸਾਡੀ ਜਾਣਕਾਰੀ ਦਿੱਤੀ ਗਈ ਤੁਹਾਨੂੰ ਕਿਵੇਂ ਲੱਗੀ, ਜੋ ਜਾਣਕਾਰੀ ਮੇਰੀ ਉਹ ਕਿੰਨੀ ਸੱਚੀ ਹੈ, ਕਿੰਨੀ ਗੱਲਬਾਤ ਆ, ਜਾਂ ਜੋ ਵੀ ਗੱਲਬਾਤ ਆ ਉਹਦੇ ਤੇ ਆਪਣਾ ਕਮੈਂਟ ਜ਼ਰੂਰ ਕਰਿਓ।